ਸਾਹਿਬ, ਉਹ ਵੀ ਨਾਲ ਨੇ ਮਾਸਟਰ ਗੁਰਮੀਤ ਸਿੰਘ ਜੀ।
ਆਖਿਆ ਜੇਕਰ ਧਮੋਟ ਦੀ ਟੀਮ
ਹਾਂ, ਸਾਡੀਆਂ ਸਤਿਕਾਰਯੋਗ ਸ਼ਖਸੀਅਤਾਂ ਖੇਡ ਮੈਦਾਨ ਵਿੱਚ ਖਿਡਾਰੀਆਂ ਨਾਲ ਜਾਣ ਪਈਆਂ ਨੇ।
ਦਿੱਤੇ ਜਾਣੇ ਆ।
ਅਸੀਂ ਵਿਸ਼ੇਸ਼ ਤੌਰ ਤੇ ਸਾਰੀਆਂ ਸ਼ਖਸੀਅਤਾਂ ਦਾ ਵੱਡਾ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਕਬੱਡੀ ਨੂੰ ਪਿਆਰ ਕਰਦੇ ਆ ਔਰ ਕਬੱਡੀ ਤੋਂ ਆਪਣਾ ਆਪਾ ਵਾਰਦੇ ਆ। ਯਾਦਗਾਰੀ ਪਲ ਉਹ ਜਿਹੜੇ ਕੈਮਰੇ ਦੀ ਅੱਖ ਵਿੱਚ ਕੈਦ ਕੀਤੇ ਜਾ ਰਹੇ ਹੈ। ਹਨੇਰੀਆਂ ਵੀ ਆਉਂਦੀਆਂ ਕਿ ਤੂਫਾਨ ਚਲੇ ਜਾਂਦੇ ਆ, ਯਾਦਾਂ ਰਹਿ ਜਾਂਦੀਆਂ, ਇਨਸਾਨ ਚਲੇ ਜਾਂਦੇ ਆ ਔਰ ਹਸੀਨ ਪਲ ਜਿਹੜੇ ਉਹ ਕੈਮਰੇ ਦੀ ਅੱਖ ਵਿੱਚ ਕੈਦ ਕੀਤੇ ਜਾ ਰਹੇ ਹੈ। ਸਾਡੀਆਂ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਨੇ ਹੁਣ ਯਾਦਗਾਰੀ ਫੋਟੋ ਜਿਹੜੀ ਖਿੱਚੀ ਜਾਵੇਗੀ।
ਇਹਨਾਂ ਵੱਲੋਂ ਵੀ 1000 ਧਮੋਟ ਦੀ ਟੀਮ ਲਈ ਮੇਰੇ ਮਿੱਤਰੋ।
ਸਾਰੀਆਂ ਸਾਡੀਆਂ ਮਾਣ ਤੇ ਸਤਿਕਾਰ ਦੇ ਯੋਗ ਸ਼ਖਸੀਅਤਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਨੱਥਾ ਸਿੰਘ ਜੀ ਲੰਬੜਦਾਰ ਸਾਹਿਬ ਤੇ ਨਾਲ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਸਾਡੇ ਡੀਪੀ ਸਰ ਮਾਸਟਰ ਗੁਰਮੀਤ ਸਿੰਘ।
ਅਮਨਦੀਪ ਨੇ ਕੋਸ਼ਿਸ਼ ਕਰੀ ਹੈ ਮੇਰੇ ਵੀਰੋ, ਦੋ ਸਗੇ ਭਰਾ ਕੇ ਤੇ ਖੇਡ ਰਿਹਾ। ਜਿਹੜੇ ਮੁੰਡਿਆਂ ਨੇ ਕਹਿੰਦੇ ਆਪਣੇ ਪਿੰਡ ਦਾ ਨਾਮ ਮੇਰੇ ਵੀਰੋ ਆਹ ਨਕਸ਼ੇ ਤੇ ਲਿਆ ਦਿੱਤਾ ਮੇਰੇ ਵੀਰੋ, ਵੀ ਆਲ ਓਪਨਾਂ ਦੇ ਵਿੱਚ ਵੱਡੀ ਮੰਗ ਹੈ ਮੇਰੇ ਵੀਰੋ। ਦੋ ਸਗੇ ਭਰਾ ਕੇ ਤੇ ਖੇਡ ਰਹੇ ਐਸੇ ਨਗਰ ਦੇ, ਅਮਨਦੀਪ ਤੇ ਨਾਲ ਸੰਦੀਪ ਮੇਰੇ ਮਿੱਤਰੋ, ਆਹ ਸਗੇ ਭਰਾ ਕੇ ਦੋ ਖੇਡ ਰਹੇ ਆ।
ਲੈ ਵੀ ਇਧਰੋਂ ਇਸ਼ਪਾਲ ਦੇ ਫਾਦਰ ਸਾਹਿਬ ਵੀ ਕਹਿੰਦੇ ਜਿਹੜੇ ਪੁੱਜੇ ਨੇ, ਅਸੀਂ ਬਹੁਤ ਬੜਾ ਧੰਨਵਾਦ ਕਰਦੇ ਹਾਂ। ਨਾਲ ਦੀਪੀ ਵੀਰਾ, ਇਹਨਾਂ ਨੂੰ ਵੀ ਮੇਰੀ ਬੇਨਤੀ ਹੈ ਜੀ ਸਟੇਜ ਤੇ ਆ ਜਾਣ, ਮੇਰੇ ਮੰਚ ਤੇ ਆ ਕੇ ਜ਼ਰੂਰ ਬਿਰਾਜਮਾਨ ਹੋ ਜਾਣਾ। ਇਸ਼ਪਾਲ ਦੇ ਕਹਿੰਦੇ ਫਾਦਰ ਸਾਹਿਬ ਵੀ ਆਏ ਨੇ, ਨਾਲ ਦੀਪੀ ਵੀਰ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਮੇਰੇ ਵੀਰੋ। ਮੋਸਟ welcome ਕਹਿੰਦੇ ਆਖਿਆ ਜਾ ਰਿਹਾ ਇਸ ਕੱਪ ਦੇ ਪੁੱਜਣ ਦੇ ਲਈ। ਲਓ ਪਹਿਲੇ ਆਪਣੀ ਖੇਡ ਆ, ਟੀਮਾਂ ਕਹਿੰਦੇ ਬਰਾਬਰੀ ਤੇ ਖੇਡ ਰਹੀਆਂ ਨੇ। ਇੱਕ ਪਾਸੇ ਪੱਲੇ ਦੀ ਟੀਮ ਆ ਤੇ ਦੂਜੇ ਪਾਸੇ ਆਹ ਮੁੰਡੇ ਕਹਿੰਦੇ ਘੁਡਾਣੀ ਕਲਾਂ ਵਾਲੇ, ਇਸੇ ਨਗਰ ਦੇ ਕਹਿੰਦੇ ਖਿਡਾਰੀ ਨੇ ਮੇਰੇ ਵੀਰੋ। ਵੀ ਤਵੀ ਤੇ ਬੈਠੇ ਦੇਗੀ ਉਬਲੇ, ਆਰਿਆਂ ਦੇ ਨਾਲ ਚੀਰੇ, ਕਾਸ਼ ਕਿਤੇ ਉਹ ਵਾਪਸ ਆ ਜਾਣ ਮੇਰੀ ਕੌਮ ਦੇ ਹੀਰੇ। ਬੰਦਾ ਸਿੰਘ ਬਹਾਦਰ ਅਮਰ ਕੀਤਾ, ਉਹਦੀ ਵਫਾਦਾਰੀ ਨੇ, ਮੂਲ ਨਾ ਡਰਦੇ ਜਿਹੜੇ ਮੁੰਡੇ ਅੱਤ ਦੇ ਸ਼ਿਕਾਰੀ ਨੇ।
ਲੈ ਵੀ ਇਧਰੋਂ ਜੇ ਪੱਲੇ ਵਾਲਾ ਭੀਰੀ ਗੋਲ ਕਰਦਾ, ਪਿੰਦੀ ਕੈਨੇਡਾ ਵੱਲੋਂ 1100 ਰੁਪਏ ਦਿੱਤਾ ਜਾਣਾ। ਜੇ ਇਧਰ ਪੱਲੇ ਵਾਲਾ ਕਹਿੰਦੇ ਭੀਰੀ ਉਸਤਾਦ ਗੋਲ ਕਰਦਾ ਤਾਂ 1100 ਰੁਪਏ ਦਿੱਤਾ ਜਾਣਾ। ਜੇ ਭੀਰੀ ਮੇਰੇ ਵੀਰੋ ਕਹਿੰਦੇ ਗੋਲ ਕਰਦਾ, ਇਧਰ ਕਲੱਬ ਵੱਲੋਂ ਵੀ 5-500 ਦੇ ਵੱਡੇ ਮਾਣ ਤੇ ਸਨਮਾਨ ਤੇ ਦਿੱਤੇ ਜਾਣਗੇ। ਇਧਰ ਕੈਚਰ ਕੈਚਰ ਖਿਡਾਰੀਆਂ ਨੂੰ ਬੇਨਤੀ ਆ ਵੀ ਇਧਰ ਚਾਬੀ ਪਹੁੰਚਦੀ ਕਰ ਦਵੇ, ਨਿਚਲੇ ਕਮਰੇ ਦੀ ਚਾਬੀ ਪਹੁੰਚਦੀ ਕਰ ਦੇਵੇ ਕੈਚਰ, ਇਹ ਮੇਰੀ ਬੇਨਤੀ ਆ। ਲਓ ਉਧਰਲੇ ਪਾਸੇ ਮੁੰਡਾ ਪੱਲੇ ਪਿੰਡ ਵਾਲਾ ਮੇਰੇ ਮਿੱਤਰੋ, ਵਾਹ, ਆਹ ਕਰਦਾ ਹੋਇਆ ਕੋਸ਼ਿਸ਼, ਆਹ ਪੱਲੇ ਪਿੰਡ ਵਾਲਾ।
ਹਿੱਸੇ ਵਿੱਚ ਜੁੜ ਗਿਆ। ਅਗਲੀ ਕਬੱਡੀ ਪਾਉਣ ਲਈ ਰਿੰਪਲ ਤਿਆਰ ਬਰ ਤਿਆਰ ਹੈ ਕਿ ਮੁੜਕੋ ਮੁੜਕੀ ਹੋ ਗਿਆ। ਲੱਗ ਕੇ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਚੜ੍ਹੀ ਜਵਾਨੀ ਗਰਮ ਖੂਨ, ਲਲਕਾਰੇ ਤਾਂ ਵੱਜਦੇ।
ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਐਨ ਕਹਿੰਦੇ ਚੋਟੀ
ਕਹਿੰਦੇ ਘਰਾਣੀ 'ਚ ਚੱਲਦਾ ਆਹ ਤੱਕ ਤੇ ਪੈਣੀ ਹੈ 70 ਕਿਲੋ ਭਾਰ ਵਰਗ ਦੇ ਬੜੇ ਸੋਹਣੇ ਮੁਕਾਬਲੇ ਇਸ ਸਮੇਂ ਕਹਿੰਦੇ ਖੇਡ ਮੈਦਾਨ ਵਿੱਚ ਖੇਡੇ ਜਾ ਰਹੇ ਤੇ ਨੰਬਰ ਰੇਡਰ ਦੇ ਹਿੱਸੇ ਵਿੱਚ ਜੁੜ ਗਿਆ। ਮੈਚ ਸਮਾਪਤ।
ਰਾਜ ਸਿੰਘ ਕਹਿੰਦੇ ਢੀਂਡਸਾ ਦੇ ਨਾਲ ਹੋਰ ਵੀ ਕਹਿੰਦੇ ਜਿੰਨੀਆਂ ਸ਼ਖਸੀਅਤਾਂ ਨੇ, ਬਹੁਤ ਬੜਾ ਧੰਨਵਾਦ ਆ। ਕੇਵਲ ਸਿੰਘ ਜੀ ਕਹਿੰਦੇ ਸੇਖੋਂ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਹਿੰਦੇ ਕੀਤਾ ਜਾ ਰਿਹਾ। ਦੇ ਨਾਲ ਸਰਦਾਰ ਸਰਬਜੀਤ ਸਿੰਘ ਜੀ ਉਚੇਚੇ ਤੌਰ ਤੇ ਕਹਿੰਦੇ ਕੀਤੀ ਜਾਣੀ ਆ। ਆਹ ਮੈਚ ਦੀ ਸ਼ੁਰੂਆਤ ਤੋਂ ਪਹਿਲਾਂ ਜਿੰਨੀਆਂ ਵੀ ਸਤਿਕਾਰ ਦੇ ਯੋਗ ਸ਼ਖਸੀਅਤਾਂ ਸਾਡੇ ਦਰਮਿਆਨ ਅੱਜ ਦੇ ਕੱਪ ਦੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਮੇਰੇ ਵੀਰੋ ਅਸੀਂ ਕਰ ਰਹੇ ਹਾਂ। ਸਰਦਾਰ ਨੱਥਾ ਸਿੰਘ ਜੀ ਕਹਿੰਦੇ ਨੰਬਰਦਾਰ ਸਾਹਿਬ ਜਿਹੜੇ ਉਚੇਚੇ ਤੌਰ ਤੇ ਆਏ ਨੇ, ਉਹਨਾਂ ਦੇ ਨਾਲ ਗੁਰਮੀਤ ਸਿੰਘ ਜੀ ਕਹਿੰਦੇ ਟੀਵੀ ਮੇਰੇ ਮਿੱਤਰੋ USA, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਹਿੰਦੇ ਕਰ ਰਹੇ ਆ। ਨਾਲ ਜਸਵੀਰ ਸਿੰਘ ਜੀ ਜੱਸਾ ਜੀ, ਕੇਵਲ ਸਿੰਘ ਜੀ ਸੇਖੋਂ, ਜਸਵੀਰ ਸਿੰਘ ਜੀ ਜੱਸਾ USA ਦੇ ਨਾਲ ਹਰਜੀਤ ਸਿੰਘ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਨਾਲ ਸਰਦਾਰ ਟਹਿਲ ਸਿੰਘ ਜੀ, ਸਤਨਾਮ ਸਿੰਘ ਜੀ ਕੈਨੇਡਾ, ਕੱਲੀ ਕੱਲੀ ਸ਼ਖਸੀਅਤ ਦਾ ਵੱਡਾ ਮੇਰੇ ਮਿੱਤਰੋ ਕਹਿੰਦੇ ਅਸੀਂ ਧੰਨਵਾਦ ਕਰ ਰਹੇ ਹਾਂ, ਜਿਨ੍ਹਾਂ ਨੇ ਅੱਜ ਦੇ ਕੱਪ ਦੇ ਆਪਣੇ ਰੁਝੇਵਿਆਂ ਦੇ ਵਿੱਚ ਸਮਾਂ ਕਰਕੇ ਆਓ ਵੱਡੀਆਂ ਕਹਿੰਦੇ ਹਾਜ਼ਰੀ ਲਵਾਈ ਨੇ। ਇਧਰ ਮਾਸਟਰ ਗੁਰਮੀਤ ਸਿੰਘ ਜੀ ਟੀਵੀ USA, ਇਹਨਾਂ ਦਾ ਕਹਿੰਦੇ ਧੰਨਵਾਦ ਅਸੀਂ ਕਰਦੇ ਜਿਹੜੇ ਟੀਮਾਂ ਦੇ ਨਾਲ ਜਾਣ ਦੇ ਕਹਿੰਦੇ ਪਹਿਚਾਣ ਕਰਦੇ ਲਈ ਮੇਰੇ ਵੀਰੋ ਉਚੇਚੇ ਤੌਰ ਤੇ ਪੁੱਜੇ ਹੋਏ ਨੇ।
ਉਹਨਾਂ ਦੇ ਨਾਲ ਨੱਥਾ ਸਿੰਘ ਜੀ ਨੰਬਰਦਾਰ ਸਾਹਿਬ, ਜਸਵੀਰ ਸਿੰਘ ਜੀ ਜੱਸਾ ਜੀ USA ਦੇ ਨਾਲ ਕੇਵਲ ਸੇਖੋਂ ਤੇ ਨਾਲ ਟਹਿਲ ਸਿੰਘ ਜੀ ਤੇ ਉਹਨਾਂ ਦੇ ਨਾਲ ਮੇਰੇ ਵੀਰੋ ਅਸੀਂ ਬਹੁਤ ਵੱਡਾ ਕਿਤੇ ਧੰਨਵਾਦ ਸਤਨਾਮ ਸਿੰਘ ਜੀ ਕੈਨੇਡਾ ਦਾ ਕਿਤੇ ਕਰ ਰਹੇ ਹਾਂ, ਜਿਨ੍ਹਾਂ ਨੇ ਮੇਰੇ ਮਿੱਤਰੋ ਭਰਵੀਆਂ ਹਾਜ਼ਰੀਆਂ ਦਈਆਂ ਨੇ ਅੱਜ ਦੇ ਕਿਤੇ ਕੰਮ ਲਈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਹਿੰਦੇ, thank you ਮੇਰੇ ਵੀਰੋ ਕਹਿੰਦੇ ਅਸੀਂ ਕਰ ਰਹੇ ਹਾਂ। ਲਓ ਯਾਰ ਤੇ ਪਹਿਚਾਨ ਕਰਨ ਤੋਂ ਬਾਅਦ ਇੱਕ ਯਾਦਗਾਰੀ ਤਸਵੀਰ
ਜੋਗੇ ਨੇ। ਆਓ ਕੱਲੇ ਕੱਲੇ ਪਰਿਵਾਰ ਦਾ ਬਹੁਤ ਬੜਾ ਧੰਨਵਾਦ ਆ। ਇਧਰ ਜੱਸਾ ਆਸਟ੍ਰੇਲੀਆ, ਉਹਨਾਂ ਦਾ ਵੀ ਬਹੁਤ ਬੜਾ ਕਹਿੰਦੇ ਧੰਨਵਾਦ ਮੇਰੇ ਵੀਰੋ ਕਹਿੰਦੇ ਅਸੀਂ ਕਰ ਰਹੇ ਹਾਂ। ਜਿਹੜੇ ਵੀਰ ਆ ਲਾਈਵ ਵੀ ਜੁੜੇ ਹੋਏ ਨੇ, ਉਹਨਾਂ ਦੇ ਫਾਦਰ ਸਾਹਿਬ ਵੀ ਕਹਿੰਦੇ ਪੁੱਜੇ ਹੋਏ ਨੇ, ਸਰਦਾਰ ਬਲਦੇਵ ਸਿੰਘ ਜੀ ਕਹਿੰਦੇ ਗੋਪੀ, ਉਹਨਾਂ ਦਾ ਬਹੁਤ ਬੜਾ ਧੰਨਵਾਦ ਆ। ਵੀ ਜੈਲੀ ਮਨਜੀਤਪੁਰੀ ਰੁੱਤਾਂ ਸਾਂਝੇ ਪਿਆਰ ਦੀਆਂ ਜੁੜੀਆਂ, ਵੀ ਉਹ ਮੌਜਾਂ ਭੁੱਲਣੀਆਂ ਨੇ ਜੋ ਬਾਪੂ ਦੇ ਸਿਰ ਤੇ ਕਰੀਆਂ। ਲੈ ਵੀ ਟੀਮਾਂ ਲਾਈਨ ਅਪ ਰਹਿਣਗੀਆਂ, ਦੋਨੇ ਟੀਮਾਂ ਲਾਈਨ ਅਪ।
ਆਜੋ ਆਜੋ, ਹੋਰੀ ਤੇਰਾ ਲਾਤਾ ਦੀ।
ਲੈ ਵੀ ਟੀਮਾਂ ਲਾਈਨ ਅਪ ਹੋ ਜਾਣਾ। ਉਧਰ ਹੀ ਆਪਾਂ ਕਾਫੀ ਕੋਚ ਦੀ ਕਰਦੀ ਹੈ ਰੈਫਰੀ ਕੋਲ ਨਾਲ ਜਿਹੜੇ ਵੀਰਾਂ ਦੀ ਡਿਊਟੀ ਆ। ਦੋਨੇ ਟੀਮਾਂ ਵੀਰੇ ਲਾਈਨ ਅਪ।